ਤੁਸੀਂ ਦੋਸਤੋ ਵੋਟਾਂ ਪਾ ਦਿਓ, ਗਰੰਟੀ ਦਿੰਦਾ ਵਾ ਮੋਦੀ, ਰਾਹੁਲ ਗਾਂਧੀ ਤੁਹਾਡੇ ਖਿੱਤੇ ਦੇ ਵਿੱਚ ਆ ਕੇ ਖਸਖਸ ਦੀ ਬਿਜਾਈ ਉਹ ਆਪਣੇ ਹੱਥਾਂ ਨਾਲ ਕਰਨਗੇ। ਵੋਟਾਂ ਪਾ ਦਿਓ। ਪਰ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਕੈਨੇਡਾ ਤੋਂ ਨਹੀਂ ਲੈ ਕੇ ਆਇਆ। ਇਹਨੂੰ ਬੀਜ ਦੇ ਗੈਰ ਕਾਨੂੰਨੀ ਕਿਵੇਂ ਆ? ਅਸੀਂ ਆਹ ਲਾਡੋ ਟੋਲ ਪਲਾਜ਼ਾ ਤੇ ਖੜੇ ਆ। ਚਿੱਟੇ ਨੂੰ ਪੰਜਾਬ ਦੇ ਵਿੱਚ ਬੰਦ ਕਰਨਾ ਵਾ, ਖਸਖਸ ਦੀ ਖੇਤੀ ਕਰਾਉਣੀ ਆ, ਮੈਡੀਕਲ ਨਸ਼ੇ ਖਤਮ ਕਰਨੇ ਆ।
ਲਾਡੋਵਾਲ ਟੋਲ ਪਲਾਜ਼ੇ ਤੇ।
ਸਰਕਾਰਾਂ ਸੁੱਤੀਆਂ ਪਈਆਂ ਨੇ। ਅੱਜ ਟੀਟੂ ਬਾਣੀਆ ਇੱਥੇ ਲਾਡੋ ਟੋਲ ਪਲਾਜ਼ੇ ਤੇ ਸੜਕ ਤੇ ਯਾਨੀ ਖਸਖਸ ਬੀਜ ਰਿਹਾ ਵਾ। ਜਿਹਨੇ ਪਰਚਾ ਕੱਟਣਾ ਕੱਟ ਦਿਓ ਕਰਾ, ਜਿਹਨੇ ਪਰਚਾ ਕੱਟਣਾ ਕੱਢਾ ਕੇ ਬੀਜ ਰਿਹਾ ਵਾ। ਦੋਸਤੋ ਵੋਟਾਂ ਪਾ ਕੇ ਮੇਰੀ ਤਾਕਤ ਬਣਾ ਦਿਓ, ਐਮਪੀ ਬਣਾ ਦਿਓ। ਜੇਬੀਸੀ ਮਸ਼ੀਨ ਲਿਆ ਕੇ ਡੀਸੀ ਦਫ਼ਤਰ ਪੱਟੂਗਾ ਮੈਂ ਲੁਧਿਆਣੇ ਦੇ ਕੋਲ, ਉੱਥੇ ਖਸਖਸ ਦੀ ਖੇਤੀ ਕਰਾਂਗਾ। ਕੁੜੀਆਂ ਚਿੱਟੇ ਨਸ਼ੇ ਤੇ ਲੱਗੇ, ਮੈਡੀਕਲ ਨਸ਼ੇ ਤੇ ਲੱਗੇ, ਸਰਕਾਰਾਂ ਸੁੱਤੀਆਂ ਪਈਆਂ ਨੇ। ਆ ਵੋਟਾਂ ਦੇ ਦੌਰਾਨ ਵਿੱਚ ਹੁਣ ਵੋਟਾਂ ਮੰਗਦੇ ਫਿਰਦੇ ਆ, ਡੁੱਬ ਕੇ ਮਰ ਜਾਓ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ ਤੇ ਅੱਜ ਅਸੀਂ ਇੱਥੇ ਸੜਕ ਤੇ ਖਸਖਸ ਬੀਜੀ ਆ। ਆਹ ਖਸਖਸ ਮੈਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਉਹ ਬੀਜੀ ਆ ਸੀਗਾ ਕਿਉਂਕਿ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਨੌਜਵਾਨ ਸਾਡੀ ਕੁੜੀਆਂ ਚਿੱਟੇ ਨਸ਼ੇ ਦੇ ਲਾਗੇ, ਮੈਡੀਕਲ ਨਸ਼ੇ ਖਾਈ ਜਾਂਦੇ ਆ, ਪਰ ਸਰਕਾਰਾਂ ਜਵਾਨੀ ਖਰਾਬ ਕਰੀ ਜਾਂਦੀਆਂ ਨੇ ਉਹਨਾਂ ਦੀਆਂ। ਖਸਖਸ ਦੀ ਖੇਤੀ ਕਰਾਉਂਦੇ ਨਹੀਂ ਆ, ਕਿਉਂਕਿ ਜੇ ਖਸਖਸ ਦੀ ਖੇਤੀ ਕਰਾਤੀ ਸਾਡਾ ਜਿਹੜਾ ਕਿਸਾਨ ਹੈਗਾ ਵਾ ਉਹ ਪੈਰਾਂ ਤੇ ਖੜਾ ਹੋ ਜਾਊਗਾ, ਮਜ਼ਦੂਰ ਪੈਰਾਂ ਤੇ ਖੜਾ ਹੋ ਜਾਊਗਾ, ਸਾਡੇ ਆਮ ਲੋਕ ਪੈਰਾਂ ਤੇ ਖੜੇ ਹੋ ਜਾਣਗੇ। ਪਰ ਸਾਡੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕੋਈ ਬੰਦਾ ਪੈਰਾਂ ਤੇ ਖੜਾ ਹੋਵੇ ਕਿਰਾ। ਇਸ ਕਰਕੇ ਮੈਂ ਲੰਮੇ ਸਮੇਂ ਤੋਂ ਮੁੱਦੇ ਦੀ ਗੱਲ ਕਰਦਾ ਵਾਂ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਤੀਹ ਨੰਬਰ ਤੇ ਵੋਟ ਪਾਓ, ਬਟਨ ਨੰਬਰ ਦੱਬ ਕੇ ਗੈਸ ਸਿਲੰਡਰ ਤੇ। ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਆਇਆ ਕਰਨਗੇ ਪੰਜਾਬ ਦੇ ਵਿੱਚ ਤੇ ਤੋਂ ਆਪਣੇ ਹੱਥਾਂ ਨਾਲ ਖਸਖਸ ਦੀ ਖੇਤੀ ਕਰਿਆ ਕਰਨਗੇ, ਆਪਣੇ ਹੱਥਾਂ ਨਾਲ ਖਸਖਸ ਬੀਜਿਆ ਕਰਨਗੇ। ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਆਹ ਖਸਖਸ ਮੈਂ ਦੁਕਾਨ ਤੋਂ ਲਿਆਂਦੀ ਹੈ, ਗੈਰ ਕਾਨੂੰਨੀ ਕਿਵੇਂ ਆ? ਜੇ ਗੈਰ ਕਾਨੂੰਨੀ ਹੈਗੀ ਆ ਤਾਂ ਮੇਰੇ ਤੇ ਪਰਚਾ ਕੱਟਿਆ ਜਾਵੇ, ਟੀਟੂ ਬਾਣੀਏ ਤੇ ਪਰਚਾ ਕੱਟਿਆ ਜਾਵੇ ਤੇ ਟੀਟੂ ਬਾਣੀਏ ਨੂੰ ਜੇਲ੍ਹ 'ਚ ਦਿੱਤਾ ਜਾਵੇ। ਅਬ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾ ਕੇ ਤੁਸੀਂ ਜਿਤਾਓ। ਡੀਸੀ ਦਫ਼ਤਰ ਲੁਧਿਆਣਾ ਮੈਂ ਪੱਟ ਕੇ ਜੇਬੀਸੀ ਮਸ਼ੀਨ ਨਾਲ ਉੱਥੇ ਮੈਂ ਸਾਰੇ ਯਾਨੀ ਖਸਖਸ ਦੀ ਖੇਤੀ ਕਰਾ ਕਰ ਦੇਣੀ ਆ, ਕਿਉਂਕਿ ਉੱਥੇ ਗੱਲਾਂ ਹੀ ਮਾਰੀ ਜਾਂਦੇ, ਉੱਥੇ ਕੱਖ ਨਾ ਕਰਦੇ ਨਹੀਂ ਡੀਸੀ ਦਫ਼ਤਰ ਵੀ ਕਿਰਾ ਬੰਦੇ ਗੱਲਾਂ ਦੇ ਗੱਲਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਸਾਡੇ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਵਾਹਿਗੁਰੂ ਵੀ ਕਹਿੰਦਾ ਵਾ ਵੀ ਗਰੀਬ ਦੀ ਮਦਦ ਕਰੋ, ਉਹਨੂੰ ਆਪਣੇ ਪੈਰਾਂ ਤੇ ਖੜਾ ਕਰ ਲਓ। ਪਰ ਸਾਡੀ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਅੱਜ ਮੈਂ ਆਹ ਖਸਖਸ ਦੀ ਖੇਤੀ ਕਰਕੇ ਇੱਕ ਐਲਾਨ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਛੇਤੀ ਹੋਊਗੀ ਕਿਰਾ। ਜੇ ਨਹੀਂ ਛੇਤੀ ਕੀਤੀ ਇਹਨਾਂ ਨੇ, ਇਹਨਾਂ ਨੇ ਮੈਂ ਕੁੱਤੇ ਖਾਣੀ ਪੂਰੀ ਰੱਜ ਕੇ ਕਰੂੰਗਾ ਕਿਰਾ, ਮੈਂ ਗਾਰੰਟੀ ਦਿੰਦਾ ਵਾਂ ਕਿਰਾ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ। ਤੁਸੀਂ ਦੋਸਤੋ ਵੋਟਾਂ ਪਾ ਦਿਓ, ਗਾਰੰਟੀ ਦਿੰਦਾ ਵਾਂ ਮੋਦੀ, ਰਾਹੁਲ ਗਾਂਧੀ ਤੁਹਾਡੇ ਖਿੱਤੇ ਦੇ ਵਿੱਚ ਆ ਕੇ ਖਸਖਸ ਦੀ ਬਿਜਾਈ ਉਹ ਆਪਣੇ ਹੱਥਾਂ ਨਾਲ ਕਰਨਗੇ। ਵੋਟਾਂ ਪਾ ਦਿਓ। ਪਰ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਕੈਨੇਡਾ ਤੋਂ ਨਹੀਂ ਲੈ ਕੇ ਆਇਆ। ਇਹਨੂੰ ਬੀਜ ਦੇ ਗੈਰ ਕਾਨੂੰਨੀ ਕਿਵੇਂ ਆ?
ਅਸੀਂ ਆਹ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ। ਚਿੱਟੇ ਨੂੰ ਪੰਜਾਬ ਦੇ ਵਿੱਚ ਬੰਦ ਕਰਨਾ ਵਾ, ਖਸਖਸ ਦੀ ਖੇਤੀ ਕਰਾਉਣੀ ਆ, ਮੈਡੀਕਲ ਨਸ਼ੇ ਖਤਮ ਕਰਨੇ ਆ।
ਲਾਡੋਵਾਲ ਟੋਲ ਪਲਾਜ਼ੇ ਤੇ।
ਸਰਕਾਰਾਂ ਸੁੱਤੀਆਂ ਪਈਆਂ ਨੇ। ਅੱਜ ਟੀਟੂ ਬਾਣੀਆ ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਸੜਕ ਤੇ ਯਾਨੀ ਖਸਖਸ ਬੀਜ ਰਿਹਾ ਵਾ। ਜਿਹਨੇ ਪਰਚਾ ਕੱਟਣਾ ਕੱਟ ਦਿਓ ਕਰਾ, ਜਿਹਨੇ ਪਰਚਾ ਕੱਟਣਾ ਕੱਢਾ ਕੇ ਬੀਜ ਰਿਹਾ ਵਾ। ਦੋਸਤੋ, ਵੋਟਾਂ ਪਾ ਕੇ ਮੇਰੀ ਤਾਕਤ ਬਣਾ ਦਿਓ, ਐਮਪੀ ਬਣਾ ਦਿਓ। ਜੇਸੀਬੀ ਮਸ਼ੀਨ ਲਿਆ ਕੇ ਡੀਸੀ ਦਫ਼ਤਰ ਪੱਟੂਗਾ ਮੈਂ ਲੁਧਿਆਣੇ ਦੇ ਕੋਲ, ਉੱਥੇ ਖਸਖਸ ਦੀ ਖੇਤੀ ਕਰਾਂਗੇ। ਕੁੜੀਆਂ ਚਿੱਟੇ ਨਸ਼ੇ ਤੇ ਲੱਗੇ, ਮੈਡੀਕਲ ਨਸ਼ੇ ਤੇ ਲੱਗੇ, ਸਰਕਾਰਾਂ ਸੁੱਤੀਆਂ ਪਈਆਂ ਨੇ। ਆ ਵੋਟਾਂ ਦੇ ਦੌਰਾਨ ਵਿੱਚ ਹੁਣ ਵੋਟਾਂ ਮੰਗਦੇ ਫਿਰਦੇ ਆ, ਡੁੱਬ ਕੇ ਮਰ ਜਾਓ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ ਤੇ ਅੱਜ ਅਸੀਂ ਇੱਥੇ ਸੜਕ ਤੇ ਖਸਖਸ ਬੀਜੀ ਆ। ਆਹ ਖਸਖਸ ਮੈਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਉਹ ਬੀਜੀ ਆ ਸੀਗਾ, ਕਿਉਂਕਿ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਨੌਜਵਾਨ ਸਾਡੀ ਕੁੜੀਆਂ ਚਿੱਟੇ ਨਸ਼ੇ ਦੇ ਲਾਗੇ, ਮੈਡੀਕਲ ਨਸ਼ੇ ਖਾਈ ਜਾਂਦੇ ਆ, ਪਰ ਸਰਕਾਰਾਂ ਜਵਾਨੀ ਖਰਾਬ ਕਰੀ ਜਾਂਦੀਆਂ ਨੇ ਉਹਨਾਂ ਦੀਆਂ। ਖਸਖਸ ਦੀ ਖੇਤੀ ਕਰਾਉਂਦੇ ਨਹੀਂ ਆ, ਕਿਉਂਕਿ ਜੇ ਖਸਖਸ ਦੀ ਖੇਤੀ ਕਰਾਤੀ, ਸਾਡਾ ਜਿਹੜਾ ਕਿਸਾਨ ਹੈਗਾ ਵਾ ਉਹ ਪੈਰਾਂ ਤੇ ਖੜਾ ਹੋ ਜਾਊਗਾ, ਮਜ਼ਦੂਰ ਪੈਰਾਂ ਤੇ ਖੜਾ ਹੋ ਜਾਊਗਾ, ਸਾਡੇ ਆਮ ਲੋਕ ਪੈਰਾਂ ਤੇ ਖੜੇ ਹੋ ਜਾਣਗੇ। ਪਰ ਸਾਡੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕੋਈ ਬੰਦਾ ਪੈਰਾਂ ਤੇ ਖੜਾ ਹੋਵੇ ਕਿਰਾ। ਇਸ ਕਰਕੇ ਮੈਂ ਲੰਮੇ ਸਮੇਂ ਤੋਂ ਮੁੱਦੇ ਦੀ ਗੱਲ ਕਰਦਾ ਵਾਂ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਤੀਹ ਨੰਬਰ ਤੇ ਵੋਟ ਪਾਓ, ਬਟਨ ਨੰਬਰ ਦੱਬ ਕੇ ਗੈਸ ਸਿਲੰਡਰ ਤੇ। ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਆਇਆ ਕਰਨਗੇ ਪੰਜਾਬ ਦੇ ਵਿੱਚ ਤੇ ਤੋਂ ਆਪਣੇ ਹੱਥਾਂ ਨਾਲ ਖਸਖਸ ਦੀ ਖੇਤੀ ਕਰਿਆ ਕਰਨਗੇ, ਆਪਣੇ ਹੱਥਾਂ ਨਾਲ ਖਸਖਸ ਬੀਜਿਆ ਕਰਨਗੇ। ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਆਹ ਖਸਖਸ ਮੈਂ ਦੁਕਾਨ ਤੋਂ ਲਿਆਂਦੀ ਹੈ, ਗੈਰ ਕਾਨੂੰਨੀ ਕਿਵੇਂ ਆ? ਜੇ ਗੈਰ ਕਾਨੂੰਨੀ ਹੈਗੀ ਆ ਤਾਂ ਮੇਰੇ ਤੇ ਪਰਚਾ ਕੱਟਿਆ ਜਾਵੇ, ਟੀਟੂ ਬਾਣੀਏ ਤੇ ਪਰਚਾ ਕੱਟਿਆ ਜਾਵੇ ਤੇ ਟੀਟੂ ਬਾਣੀਏ ਨੂੰ ਜੇਲ੍ਹ 'ਚ ਦਿੱਤਾ ਜਾਵੇ। ਅਬ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾ ਕੇ ਤੁਸੀਂ ਜਿਤਾਓ। ਡੀਸੀ ਦਫ਼ਤਰ ਲੁਧਿਆਣਾ ਮੈਂ ਪੱਟ ਕੇ ਜੇਸੀਬੀ ਮਸ਼ੀਨ ਨਾਲ ਉੱਥੇ ਮੈਂ ਸਾਰੇ ਦੇ ਯਾਨੀ ਖਸਖਸ ਦੀ ਖੇਤੀ ਕਰਾ ਕਰ ਦੇਣੀ ਆ, ਕਿਉਂਕਿ ਉੱਥੇ ਗੱਲਾਂ ਹੀ ਮਾਰੀ ਜਾਂਦੇ, ਉੱਥੇ ਕੱਖ ਨਾ ਕਰਦੇ ਨਹੀਂ ਡੀਸੀ ਦਫ਼ਤਰ ਵੀ ਕਿਰਾ ਬੰਦੇ ਗੱਲਾਂ ਦੇ ਗੱਲਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਸਾਡੇ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਵਾਹਿਗੁਰੂ ਵੀ ਕਹਿੰਦਾ ਵਾ ਵੀ ਗਰੀਬ ਦੀ ਮਦਦ ਕਰੋ, ਉਹਨੂੰ ਆਪਣੇ ਪੈਰਾਂ ਤੇ ਖੜਾ ਕਰ ਲਓ। ਪਰ ਸਾਡੀ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਅੱਜ ਮੈਂ ਆਹ ਖਸਖਸ ਦੀ ਖੇਤੀ ਕਰਕੇ ਇੱਕ ਐਲਾਨ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਛੇਤੀ ਹੋਊਗੀ ਕਿਰਾ। ਜੇ ਨਹੀਂ ਛੇਤੀ ਕੀਤੀ ਇਹਨਾਂ ਨੇ, ਇਹਨਾਂ ਨੇ ਮੈਂ ਕੁੱਤੇ ਖਾਣੀ ਪੂਰੀ ਰੱਜ ਕੇ ਕਰੂੰਗਾ ਕਿਰਾ। ਮੈਂ ਗਾਰੰਟੀ ਦਿੰਦਾ ਵਾਂ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।